ਪਰਚੇ ਦਰਜ ਜੋ ਇਹਨਾਂ ਨੇ ਕਿਹਾ, ਪਹਿਲਾਂ ਰਾਹ ਖਾਲੀ ਕਰੋ, ਗੱਲ ਫੇਰ ਕਰ। ਪਹਿਲਾਂ ਰਾਹ ਖਾਲੀ ਪਹਿਲਾਂ ਯਾਰ ਚਲੋ ਆ ਜਾਓ, ਜਦੋਂ ਵੀ ਐਡਾ ਲੀਡਰ ਨਹੀਂ ਹੈਗਾ, ਕੋਈ ਗੱਲ ਨਾ ਛੱਡ।
ਕੋਈ ਨਹੀਂ ਸਰ, ਇੱਥੇ ਕਰ ਲੈਂਦੇ ਆ। ਆਪਾਂ ਰਾਹ ਨਹੀਂ ਰੋਕ ਸਕਦੇ ਕਿਸੇ ਦਾ।
ਚਲੋ ਚੜੋ ਵੀ ਜੀ, ਆਜੋ, ਆ ਰਾਹ ਖੋਲ ਦੋ। ਕਹਿੰਦੇ
ਮਾਰੀਆਂ ਉਹ ਤੇ ਅਮਲਾ ਦਿੱਤੀ ਆ।
ਨਹੀਂ, ਕਿਰਚ ਵਾਲੀ ਨਹੀਂ ਆਈ ਅਜੇ, ਮਤਲਬ ਦੂਜੀ ਦਿੱਤੀ ਹੈ ਜਿਹਦੇ ਹੱਥ ਤੇ ਲੱਗੀ ਸੱਟ, ਉਹ ਆਈ ਨਾ ਜਿਹੜੀ ਸੱਟ ਹੱਥ ਵਾਲੀ, ਹੱਥ ਵਾਲੀ ਆਈ ਆ।
ਉਂਗਲ ਵਾਲੀ ਆਈ ਯਾਰ, ਉਹਦਾ ਤੇ ਫਿਰ ਉਹ ਦਊਗਾ ਨਾ ਜੇ ਬੰਦਾ ਦਿੱਤਾ। ਦੇਖੋ, ਉਹ ਆਂਦੇ ਵੀ ਸਾਡੇ ਕੋਲ ਪ੍ਰਸ਼ਾਸਨ
ਕਹਿੰਦੇ ਵੀ ਮੁਲਾਜ਼ਮ ਆ ਕੇ, ਪ੍ਰਸ਼ਾਸਨ ਆ ਕੇ ਲੈ ਕੇ ਜਾਵੇ ਨਾ, ਸਰ, ਜਿਹੜੇ ਆਈ ਉਹ ਲੈ ਕੇ ਜਾਣ।
ਨਹੀਂ ਮਿਲੀ, ਲੈ ਲੈਂਦੇ ਆ। ਉਹਨਾਂ ਦੀ ਵੀ ਨਹੀਂ ਮਿਲੀ, ਤੁਹਾਡੀ ਵੀ ਨਹੀਂ ਮਿਲੀ, ਦੋਵਾਂ ਦੀ ਲੈ ਲੈਂਦੇ ਆ।
ਸਰ, ਉਹਨਾਂ ਦੀ ਤਾਂ ਤਿੰਨ ਸੌ ਸੱਤ ਲਾਤੀ, ਉਹ ਕਾਹਦੇ ਤੇ ਲਾਤੀ?
ਉਹਨਾਂ ਦੀ ਮਿਲੀ ਨਹੀਂ ਤੇ
ਸਰ, ਜੇ ਉਹ ਤਿੰਨ ਸੌ ਸੱਤ ਕਿੱਦਾਂ ਲੱਗੀ ਫਿਰ?
ਕਿੱਦਾਂ ਲੱਗੀ ਫਿਰ?
ਉਹਨਾਂ ਦੀ ਮਿਲੀ ਨਹੀਂ, ਪਰਚਾ ਕਿੱਦਾਂ ਕ੍ਰਾਸ ਹੋ ਗਿਆ ਹੈ? ਤੁਹਾਡੀ ਵੀ ਨਹੀਂ ਮਿਲੀ।
ਕੱਲ ਆਪਾਂ ਨੂੰ ਟਾਈਮ ਦਿੱਤਾ
ਆਹੋ ਤੱਕ ਜੋਰ ਪੈ ਗਿਆ ਹੋਇਆ, ਉਹ ਕਿੱਦਾਂ ਮੰਨੇ?
ਐਮਐਲਆਰ ਦਿੱਤੀ ਹੈ।
ਮਾਮਲਾ ਸਰ ਜਿਹੜਾ ਅ, ਚੌਦਾਂ ਤਰੀਕ ਨੂੰ ਜਿਹੜਾ ਐਕਸੀਡੈਂਟ ਹੋਇਆ ਸੀ ਰਾਤ ਨੂੰ, ਤੇ ਉਹਦੇ ਬਾਵਜੂਦ ਜਿਹੜਾ ਜਥੇਬੰਦੀਆਂ ਵੱਲੋਂ ਜਿਹੜਾ ਧਰਨੇ ਦਾ ਐਲਾਨ ਕੀਤਾ ਗਿਆ ਸੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਹਰਪਾਲ ਜੀ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਐਸਐਚਓ ਸਾਹਿਬ ਨੂੰ ਵੀ ਸੱਦਿਆ ਕਿ ਜਿਹੜਾ ਇਹਨਾਂ ਦਾ ਪਰਚਾ ਵਾ ਉਹ ਬਣਦਾ ਕ੍ਰਾਸ ਕੀਤਾ ਜਾਵੇ। ਤੇ ਕੱਲ ਸਾਨੂੰ ਟਾਈਮ ਦੇ ਕੇ ਵਿਸ਼ਵਾਸ ਦਵਾ ਕੇ ਸਵੇਰੇ ਸਾਨੂੰ ਜਿਹੜੀ ਆ ਪਰਚੇ ਦੀ ਕਾਪੀ ਜਿਹੜੀ ਨਹੀਂ ਮਿਲੀ, ਤੇ ਜਿਹੜਾ ਅਸੀਂ ਧਰਨੇ ਦਾ ਐਲਾਨ ਕੀਤਾ ਸੀ, ਉਹ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਸੀ ਉਹ ਅਸੀਂ ਧਰਨੇ ਦਾ ਕਿਹਾ ਵੀ ਜੇ ਸਾਡੀ ਜਿਹੜੀ ਐਫ ਆਰ ਆਈ ਦੀ ਸਾਨੂੰ ਕਾਪੀ ਦਿੱਤੀ ਜਾਊਗੀ ਤੇ ਅਸੀਂ ਧਰਨਾ ਜਿਹੜਾ ਚੁੱਕ ਦਾਂਗੇ। ਤੇ ਮਜਬੂਰਨ ਜਿਹੜਾ ਵੀ ਸਾਨੂੰ ਸੰਘਰਸ਼ ਕਰਕੇ ਜਿਹੜੇ ਆਪਣੇ ਹੱਕ ਲੈਣੇ ਪੈਂਦੇ ਆ।
ਕੀ ਗੱਲ, ਤੁਹਾਨੂੰ ਧਰਨਾ ਲਾ- ਲਾਉਣਾ ਪਿਆ, ਇਨਸਾਫ ਉਦਾਂ ਨਹੀਂ ਮਿਲਿਆ ਤੁਹਾਨੂੰ?
ਵੇਖੋ ਜੀ, ਜੇ ਤੇ ਉਦਾਂ ਮਿਲਦਾ ਤੇ ਸਾਨੂੰ ਕੀ ਲੋੜ ਹੀ ਵੀ ਇੰਨੀ ਗਰਮੀ ਦੇ ਵਿੱਚ ਜਿਹੜਾ ਪਰਿਵਾਰਾਂ ਨੂੰ ਲੈ ਕੇ ਬਹਿਣ ਦੀ, ਤੇ ਨਾਲ ਜਿਹੜੀ ਇੰਨੀ ਪਬਲਿਕ ਜਿਹੜੀ ਉਹ ਵੀ ਪਰੇਸ਼ਾਨ ਹੋਈ, ਅਸੀਂ ਵੀ ਜਿਹੜਾ ਇੰਨੇ ਪਰੇਸ਼ਾਨ ਹੋਏ। ਸਾਨੂੰ ਸ਼ੌਂਕ ਨਹੀਂ ਕਿ ਅਸੀਂ ਵੀ ਧੁੱਪੇ ਬਹੀਏ। ਸਾਰੇ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੌਜਵਾਨ ਆ, ਤੇ ਜਿਹੜਾ ਮਜਬੂਰਨ ਜਿਹੜਾ ਵੀ ਸੰਘਰਸ਼ ਕਰਕੇ ਹੀ ਜਿਹੜਾ ਸਾਨੂੰ ਹੱਕ ਮਿਲਦੇ ਆ, ਉਦਾਂ ਮਿਲਦੇ ਨਹੀਂ ਆ। ਜਿਹੜਾ ਗਰੀਬ ਪਰਿਵਾਰ ਆ, ਇਹਨਾਂ ਨੂੰ ਸੰਘਰਸ਼ ਕਰਕੇ ਹੱਕ ਲੈਣੇ ਪੈਂਦੇ ਆ।
ਤੇ ਹੁਣ ਤੁਹਾਡਾ ਕੀ ਹੈ, ਜਿਹੜਾ ਧਰਨਾ ਚੁਕਾਇਆ ਗਿਆ, ਕੀ ਮੰਗਾਂ ਮੰਨ- ਮੰਨੀਆਂ ਗਈਆਂ?
ਹੁਣ ਇਹ ਹੈ ਕਿ ਜਿਹੜਾ ਸਾਡਾ ਜੋ ਵੀ ਐਮਐਲਆਰ ਦੇ ਬ- ਬਣਦੀ ਸਾਡੀ, ਉਹਦੇ ਬਾਵਜੂਦ ਕਹਿੰਦੇ ਵੀ ਜੋ ਵੀ ਤੁਹਾਡੀਆਂ ਧਾਰਾਵਾਂ ਕ੍ਰਾਸ ਪਰਚਾ ਜਿਹੜਾ ਕੀਤਾ ਜਾਊਗਾ, ਜਿਹੜੀ ਉਹਨਾਂ ਦੀ ਤਿੰਨ ਸੌ ਸੱਤ ਉਹ ਤੋੜੀ ਜਾਊਗੀ।
ਕਿਹੜੇ ਥਾਣੇ 'ਚ ਆਏ ਤੁਸੀਂ ਤੁਸੀਂ?
ਥਾਣਾ ਜੀ ਇਹ ਸਦਰ ਥਾਣਾ।
ਐਕਸੀਡੈਂਟ ਕਿੱਥੇ ਹੋਇਆ?
ਐਕਸੀ ਜਿਹੜਾ ਐਕਸੀਡੈਂਟ ਜਿਹੜਾ ਉਹ ਖੰਨਾ ਪੇਪਰ ਮਿਲ ਦੇ ਲਾਗੇ ਹੋਇਆ, ਮਾਡਲ ਡੀ ਮਾਡਲ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਡੀ ਜਥੇਬੰਦੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ, ਮੈਂ ਉਸ ਦਾ ਮੁਖੀ ਹੋਣ ਦੇ ਨਾਤੇ ਦੇ ਉੱਤੇ ਇਹ ਵੀਰਾਂ ਦੇ ਨਾਲ ਆਇਆ ਹਾਂ ਸਮਰਥਨ ਦੇਣ ਵਾਸਤੇ, ਜੋ ਕਿ ਗਰੀਬ ਪਰਿਵਾਰ ਦੇ ਨਾਲ ਧੱਕਾ ਹੋਇਆ। ਕਿਸੇ ਨੇ ਜਾਣ ਬੁੱਝ ਕੇ ਗੱਡੀ ਮਾਰ ਕੇ ਗੱਡੀ ਦੇ ਵਿੱਚ ਤੇ ਉਹਨਾਂ ਦੇ ਨਾਲ ਝਗੜਾ ਵੀ ਕੀਤਾ ਤੇ ਪਰਚਾ ਵੀ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਕਰਵਾ ਦਿੱਤਾ, ਜੋ ਅਚਾਨਕ ਗੱਡੀ ਵੱਜਣ ਦੇ ਨਾਲ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਨਹੀਂ ਸੀ ਦਰਜ ਹੋਣਾ ਚਾਹੀਦਾ, ਕਿਉਂਕਿ ਉਹ ਅਚਾਨਕ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਕੋਈ ਲੜਾਈ ਦਾ ਮਾਹੌਲ ਨਹੀਂ। ਉਹ ਧਨਾੜ ਲੋਕ ਹੀ, ਉਹਨਾਂ ਨੇ ਪ੍ਰਸ਼ਾਸਨ ਦੀ ਮਿਲੀ ਭੁਗਤੀ ਦੇ ਨਾਲ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਤਾ। ਉਸ ਦੇ ਵਾਸਤੇ ਅਸੀਂ ਇਨਸਾਫ ਲੈਣ ਵਾਸਤੇ ਜੋ ਕ੍ਰਾਸ ਪਰਚਾ ਕਰਾਉਣ ਵਾਸਤੇ ਆਪਾਂ ਧਰਨਾ ਜਿਹੜਾ ਲਾਇਆ ਹੈ। ਜੋ ਕਿ
ਹੁਣ ਤੁਹਾਡੀ ਕੀ ਮੰਗਾਂ ਪੂਰੀਆਂ ਹੋਈਆਂ?
ਉਹਦੇ ਵਿੱਚ ਐਸਪੀ ਹਰਪਾਲ ਜੀ ਨੇ ਵਿਸ਼ਵਾਸ ਦਿਵਾਤਾ ਵੀ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਤੁਹਾਡਾ ਵੀ, ਤੁਹਾਡੇ ਮੁੰਡੇ ਦੇ ਕਿਰਚਾਂ ਵੱਜੀਆਂ ਆ, ਉਹਨਾਂ ਨੇ ਮਾਰੀਆਂ ਤੇ ਨਾਲ ਲੋਕਾਂ ਨੇ, ਤੇ ਤੁਹਾਡਾ ਵੀ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਦਰਜ ਕੀਤਾ ਜਾਏਗਾ, ਜੋ ਵੀ ਰਿਜ਼ਲਟ ਆਏਗਾ ਉਹਦੇ ਮੁਤਾਬਕ, ਤੇ ਦੂਸਰਾ ਜਿਹੜਾ ਕੈਂਸਲ ਕੀਤਾ ਜਾਏਗਾ ਜੇ ਨਜਾਇਜ਼ ਹੋਏਗਾ ਤੇ ਉਹਦੀ ਵੈਰੀਫਾਈ ਕਰ।
ਪ੍ਰਸ਼ਾਸਨ ਦੀ ਅਹ, ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਧਰਨਾ ਲਾਉਣ ਤੋਂ ਪਹਿਲਾਂ ਮੰਗ ਪੱਤਰ ਦੇਣਾ ਜਿਹੜਾ ਦਿੱਤਾ ਤੁਸੀਂ ਦਿੱਤਾ ਸੀ ਉਹ?
ਨਹੀਂ, ਪ੍ਰਸ਼ਾਸਨ ਵੀ ਪਹਿਲੋਂ ਵਿਸ਼ਵਾਸ ਦਿਵਾਉਂਦਾ ਰਿਹਾ ਨਾ, ਤਾਂ ਕਰਕੇ ਫਿਰ ਧਰਨ ਇਹ ਮੰਗ ਪੱਤਰ ਤਾਂ ਨਹੀਂ ਦਿੱਤਾ। ਪਹਿਲੋਂ ਵਿਸ਼ਵਾਸ ਦਿਵਾਉਂਦੇ ਰਹੇ ਤੇ ਅਚਾਨਕ ਤਾਂ ਲਾਉਣਾ ਪਿਆ ਵੀ ਇਹ ਟਾਈਮ ਲੰਘਾਉਣ ਡਏ।
ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹ ਜੀ ਚੌਦਾਂ ਤਰੀਕ ਨੂੰ ਇੱਕ ਰੋਡ ਐਕਸੀਡੈਂਟ ਹੋਇਆ ਸੀ ਡੀ ਮਾਰਟ ਦੇ ਲਾਗੇ। ਉੱਥੇ ਸਾਡੇ ਨੌਜਵਾਨ ਜਾ ਰਹੇ ਸੀ, ਮਗਰੋਂ ਕੁਝ ਅ- ਕੁ- ਕੁਝ ਨੌਜਵਾਨ ਆ ਰਹੇ ਸੀ, ਉਹਨਾਂ ਵੱਲੋਂ ਜਿਹੜੀ ਆ ਬਹੁਤ ਦੇ ਨਾਲ ਉਹਨਾਂ ਨੇ ਪਿੱਛੇ ਨਿਕਲ ਕੇ ਉਹਨਾਂ ਨੇ ਸਾਡੇ ਨੌਜਵਾਨਾਂ ਨਾਲ ਵਗੈਰਾ ਮਾਰੀਆਂ ਔਰ ਇੱਕ ਦਾ ਹੱਥ ਫ੍ਰੈਕਚਰ ਹੋਇਆ। ਯਾਨੀ ਕਿ ਉਹਨਾਂ ਨੇ ਅਗਲੇ ਦਿਨ ਹੀ ਜਿਹੜਾ ਵਾ ਸਾਡੇ ਬੱਚਿਆਂ ਦੇ ਉੱਤੇ ਤਿੰਨ ਸੌ ਸੱਤ ਜਿਹੜੀ ਆ ਉਹ ਦਾਇਰ ਕਰਾ ਦਿੱਤੀ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਇੰਨੀ ਢਿੱਲ ਗੁਜ਼ਾਰੀ ਸੀ ਕਿ ਸਾਡੇ ਨੌਜਵਾਨਾਂ ਨੂੰ ਜਿਹੜਾ ਇੱਥੋਂ ਤੱਕ ਕੋਸ਼ਿਸ਼ ਕੀਤੀ ਕਿ ਇਹ ਜਿਹੜਾ ਵਾ ਥਾਣਾ ਹਸਪੀਟਲੋਂ ਭਜਾਉਣ ਤੱਕ ਦੀ ਕੋਸ਼ਿਸ਼ ਕੀਤੀ। ਤੇ ਕੱਲ ਜਦੋਂ ਮਾਨਯੋਗ ਏਸੀਪੀ ਸਾਹਿਬ ਨੇ ਸਾਨੂੰ ਬੁਲਾਇਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਵੀ ਜਿਹੜੀ ਇਹ ਕਾਰਵਾਈ ਕਰਾਂਗੇ, ਪਰ ਜਿਹੜਾ ਥਾਣਾ ਐਸਐਚਓ ਸਦਰ ਦੇ ਸਦਰ ਦੇ ਐਸਐਚਓ ਆ, ਉਹ ਕੰਨੀ ਕਤਰਾਉਂਦੇ ਆ। ਲੱਗਦਾ ਕਿ ਉਹਨਾਂ ਦੇ ਜਾਂ ਉਹਨਾਂ ਨਾਲ ਕੋਈ ਪਿਆਰ ਹੈ, ਕਿਉਂਕਿ ਉਹ ਧਨਾੜ ਲੋਕ ਨੇ, ਉਹਨਾਂ ਦੀ ਪ੍ਰਸ਼ਾਸਨ ਦੇ ਸਰਕਾਰੀ ਦਰਬਾਰੇ ਵੀ ਪੂਰੀ ਵਧੀਆ ਗੱਲ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜਿਹੜਾ ਸਾਡੇ ਬੱਚਿਆਂ ਨੂੰ ਜਿਹੜਾ ਇਨਸਾਫ ਮਿਲੇ।
ਜੀ, ਇੱਕ ਨਾ ਚੌਦਾਂ ਪੰਦਰਾਂ ਦੀ ਰਾਤ ਨੂੰ ਇੱਕ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਤੋਂ ਬਾਅਦ ਦੋਵਾਂ ਪਾਰਟੀਆਂ ਦਾ ਝਗੜਾ ਹੋਇਆ ਸੀ, ਜਿਸ ਝਗੜੇ ਦੇ ਜਿਹੜੇ ਆ ਇੱਕ ਧਿਰ ਵੱਲੋਂ ਜਿਹੜਾ ਸਟੇਟਮੈਂਟ ਦੇ ਪਰਚਾ ਦਰਜ ਹੋ ਗਿਆ ਸੀ। ਦੂਜੀ ਪਾਰਟੀ ਜਿਹੜੀ ਹੈ, ਜਦੋਂ ਪਰਚਾ ਦਰਜ ਹੋਣ ਤੋਂ ਆਪਣੇ ਉਹਨਾਂ ਨੇ ਐਮਐਲਆਰ ਕਟਾ ਕੇ ਹਸਪੀਟਲ ਤੋਂ ਅੱਗੇ ਪਿੱਛੇ ਡਰਦੇ ਮਾਰੇ ਹੋ ਗਏ ਸੀ। ਜੋ ਕੱਲ ਜਿਹੜੇ ਮੇਰੇ ਦਫ਼ਤਰ ਪੇਸ਼ ਹੋਏ ਸੀ, ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਪਰਚ ਜਿਹੜਾ ਵਾ ਉਹਨਾਂ ਦਾ ਕ੍ਰਾਸ ਕੇਸ ਕਰ ਦਿੱਤਾ। ਉਹਨਾਂ ਦੇ ਮਨ ਸੀ ਵੀ ਸਾਨੂੰ ਕਾਪੀ ਨਹੀਂ ਮਿਲੀ, ਸਾਡਾ ਕ੍ਰਾਸ ਨਹੀਂ ਹੋਇਆ। ਉਹਨਾਂ ਨੂੰ ਕਾਪੀ ਮੁਹੱਈਆ ਕਰ ਦਿੱਤੀ, ਉਹਨਾਂ ਦੀ ਹੱਕ ਰਸੀ ਕਰਾ ਦਿੱਤੀ।
ਧਰਨਾ ਚੁਕਾ ਦਿੱਤਾ ਗਿਆ ਜੀ?
ਜੀ ਸਰ।